ਹਾਂਜੀ ਹਰਪਾਲ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਆਏ ਹੋ ਸੰਗਰੂਰ ਦਾਣਾ ਮੰਡੀ ਦੇ ਵਿੱਚ, ਅੱਜ ਦਾ ਜਿਹੜਾ ਵੱਖੋ ਵੱਖ ਜਥੇਬੰਦੀਆਂ ਦਾ ਜਿਹੜਾ ਇਕੱਠ ਦੇਖ ਕੇ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਵੀਰੇ, ਵੀ ਜਿਵੇਂ ਵੀ ਅੱਜ ਜਥੇਬੰਦੀਆਂ ਨੇ ਇਕੱਠ ਕੀਤਾ ਹੈਗਾ, ਸਾਨੂੰ ਐਦੂੰ ਵੀ ਜ਼ਿਆਦਾ ਵੱਡੇ ਪੱਧਰ ਤੇ ਇਕੱਠੇ ਹੋਣ ਦੀ ਲੋੜ ਆ ਗਈ। ਜਿਵੇਂ ਸਰਕਾਰਾਂ ਸਾਡੇ ਨਾਲ ਜ਼ਬਰ ਕਰ ਰਹੀਆਂ ਨੇ, ਦੇਖੋ ਜਿਹੜੇ ਲੜਨ ਵਾਲੇ ਲੋਕ ਨੇ ਉਹ ਜੇਲ੍ਹਾਂ 'ਚ ਡੇਗੇ ਜਾ ਰਹੇ ਨੇ, ਜਿਹੜੇ ਲੋਕ ਗੰਦਗੀ ਫੈਲਾ ਰਹੇ ਨੇ, ਸੋਸ਼ਲ ਮੀਡੀਆ ਲਾ ਲਓ, ਕਿਤੇ ਵੀ ਲਾ ਲਓ, ਨਸ਼ੇ ਫੈਲਾ ਰਹੇ ਨੇ, ਉਹਨਾਂ ਨੂੰ ਸਰਕਾਰ ਬੜ੍ਹਾਵੇ ਦੇ ਰਹੀ ਹੈਗੀ ਵੀ। ਪਰ ਜਦੋਂ ਤਾਂ ਅਸੀਂ ਲੰਗਰ ਲਾਉਂਦੇ ਆ ਉਦੋਂ ਬਹੁਤ ਚੰਗੇ ਆ, ਜਦੋਂ ਅਸੀਂ ਹੱਕ ਮੰਗਦੇ ਆ ਉਦੋਂ ਸਾਨੂੰ ਅੱਤਵਾਦੀ ਵੀ ਕਿਹਾ ਜਾਂਦਾ, ਵੱਖਵਾਦੀ ਵੀ ਕਿਹਾ ਜਾਂਦਾ, ਬਹੁਤ ਕੁਝ ਕਿਹਾ ਜਾਂਦਾ ਗਾ ਵੀ ਇਹ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈਗੀ। ਪਰ ਜੇ ਸਰਕਾਰਾਂ ਐਂ ਕਹਿੰਦੀਆਂ ਨੇ ਵੀ ਅਸੀਂ ਇੱਦਾਂ ਦਬ ਜਾਂਗੇ, ਅਸੀਂ ਇੱਦਾਂ ਨਹੀਂ ਦਬਣ ਵਾਲੇ ਲੋਕ ਹੈਗੇ। ਜਿਵੇਂ ਅੱਜ ਐਡਾ ਵੱਡਾ ਇਕੱਠ ਹੋਇਆ, ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੀ ਆਂਗੀ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਵੀ ਸਾਨੂੰ ਸਾਰਿਆਂ ਨੂੰ ਹਰੇਕ ਮੁੱਦੇ ਦੇ ਉੱਤੇ ਐਦਾਂ ਹੀ ਲੜਨਾ ਚਾਹੀਦਾ ਗਾ। ਕਿਉਂਕਿ ਸਾਡੇ ਦੇਖੋ, ਮੈਂ ਡੈਮੋਕ੍ਰੇਟ ਮਨਰੇਗਾ ਦੀ ਇੱਕ ਆਗੂ ਆਂਗੀ। ਸਾਡੀਆਂ ਮਨਰੇਗਾ ਦੇ ਵਿੱਚ ਵੀ ਬਹੁਤ ਵੱਡੀਆਂ ਮਸਲੇ ਨੇ, ਕਿਉਂਕਿ ਮਨਰੇਗਾ ਦਾ ਬਿਲਕੁਲ ਕੰਮ ਖਤਮ ਕਰ ਦਿੱਤਾ ਗਾ। ਉਹਨਾਂ ਨੇ ਕੋਈ ਵੀ ਕੰਮ ਨਹੀਂ ਰੱਖਿਆ ਹੈਗਾ ਵੀ ਜਿਹੜਾ ਸਾਡਾ ਅੱਜ ਕੰਮ ਆ ਵੀ ਬੰਦ ਕਰ ਦਿੱਤਾ। ਪਰ ਅਸੀਂ ਕੀ ਕਹਿੰਦੇ ਆ, ਅੱਜ ਮੈਂ ਇਹੀ ਅਪੀਲ ਕਰਦੀ ਹਾਂ ਸਾਰੀਆਂ ਜਥੇਬੰਦੀਆਂ ਨੂੰ ਵੀ ਇਹ ਵੀ ਇੱਕ ਜੌਬ ਆ ਗਈ, ਇਹ ਵੀ ਇੱਕ ਮਜ਼ਦੂਰਾਂ ਦਾ ਰੁਜ਼ਗਾਰ ਹੈਗਾ। ਇਹਨੂੰ ਬਚਾਉਣ ਵਾਸਤੇ ਵੀ ਸਾਨੂੰ ਵੱਡੇ ਪੱਧਰ ਦੇ ਉੱਤੇ ਇੱਦਾਂ ਦੇ ਇਕੱਠਾਂ ਦੀ ਲੋੜ ਆ ਗਈ, ਐਦੂੰ ਜ਼ਿਆਦੇ ਦੀ ਲੋੜ ਆ ਗਈ, ਕਿਉਂਕਿ ਸਾਨੂੰ ਹਰ ਇੱਕ ਮੁੱਦਾ ਇਕੱਠੇ ਹੋ ਕੇ ਹੀ ਲੜਨਾ ਚਾਹੀਦਾ, ਤਾਂ ਹੀ ਅਸੀਂ ਇਸ ਗੰਦੀ ਸਰਕਾਰ ਦੀ ਨੱਥ ਪਾ ਸਕਦੇ ਹਾਂ। ਕਿਉਂਕਿ ਬਦਲਾਅ ਦੇ ਨਾਂ ਤੇ ਸਾਡੇ ਤੇ ਭਗਵੰਤ ਮਾਨ ਨੇ ਵੋਟਾਂ ਲਈਆਂ ਨੇ, ਪਰ ਅਸੀਂ ਸਬਕ ਸਿਖਾ ਸਕਦੇ ਆਂਗੇ। ਜੇ ਅਸੀਂ ਉਹਨੂੰ ਬਣਾ ਸਕਦੇ ਹਾਂ ਤਾਂ ਅਸੀਂ ਢਾਹ ਵੀ ਸਕਦੇ ਆਂਗੇ।
ਮੁਰਦਾਬਾਦ! ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾਗਰਦੀ ਚੱਕ ਦਿਆਂਗੇ। ਧੰਨਵਾਦ ਜੀ।